ਪੋ- ਰੋਟੀ ਖਾ ਕੇ ਪੋਟੀ ਜਾਓ, ਪੋਟੀ ਖਾ ਕੇ ਰੋਟੀ ਖਾਓ।
ਪੋਟੀ ਖਾ ਕੇ।
ਹੁਣ ਕਿੱਦਾਂ ਕਹਿਣਾ?
ਇਹੀ ਕਹਿਣਾ ਤੁਸੀਂ,
ਇਹੀ ਕਹਿਣਾ।
ਪੋਟੀ ਜਾ, ਹਾਂ, ਰੋਟੀ ਖਾ ਕੇ ਪੋਟੀ ਜਾਓ।
ਰੋਟੀ ਖਾ ਕੇ। ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਢਿੱਲੋਂ ਵਲੌਗਸ ਜ਼ੀਰੋ ਸੱਤ ਤੇ ਤੁਹਾਡਾ ਸਵਾਗਤ ਹੈ। ਹੋਪ ਸੋ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਮੈਂ ਨਾ ਅੱਜ ਗਈ ਹੋਗੀ ਸ਼ਹਿਰ ਨੂੰ, ਤੇ ਮੈਂ ਨਾ ਇਹਨਾਂ ਲਈ ਲੈ ਕੇ ਆਈ ਆ ਸਪਰਿੰਗ ਰੋਲ। ਸਿੰਮੀ ਨੇ ਮੈਨੂੰ ਸਪੈਸ਼ਲ ਕਿਹਾ ਹੈਗਾ ਵੀ ਮੰਮਾ ਸਪਰਿੰਗ ਰੋਲ ਲੈ ਕੇ ਆਇਓ, ਤੇ ਮੈਂ ਕਿਹਾ ਚਲੋ ਹੁਣ ਮੈਂ ਲੈ ਤਾਂ ਆਂਦੇ ਆ, ਪਰ ਮਿਲਣੇ ਉਹਨੂੰ, ਕਿਉਂਕਿ ਹੁਣ ਅੱਧੇ ਅੱਧੇ ਨਹੀਂ ਇਹਨਾਂ ਨੂੰ ਦੇਣੇ ਹੈਗੇ, ਜ਼ਿਆਦਾ ਉਹਨੂੰ ਮਿਲੂਗੇ ਜਿਹਨੇ ਟੰਗ ਟਵਿਸਟਰ ਸਹੀ ਬੋਲਿਆ। ਮੈਂ ਕਿਹਾ ਇਹਨਾਂ ਨੂੰ ਅੱਜ ਨਾ ਇੱਕ ਟੰਗ ਟਵਿਸਟਰ ਦਿੰਨੇ ਆ ਫਨੀ ਜਿਹਾ, ਕਿਉਂਕਿ ਛੁੱਟੀਆਂ ਦੇ ਵਿੱਚ ਨਾ ਬੱਚਿਆਂ ਦਾ ਖਾਣ 'ਚ ਬੜਾ ਹੀ ਧਿਆਨ ਆ ਵੀ ਬਸ ਹੋਰ ਕਿਸੇ ਕੰਮ 'ਚ ਨਹੀਂ ਇਹਨਾਂ ਦਾ ਧਿਆਨ ਹੁੰਦਾ ਇਹਨਾਂ ਨੂੰ।
ਮੈਂ ਨਹੀਂ ਮੰਗੇ, ਮੈਂ ਬੰਦ ਕੀਤਾ ਸਾਰਾ ਕੁਝ।
ਉਹ ਫਿਰ ਅਸੀਂ ਖਾ ਲੈਂਦੇ, ਫਿਰ ਰਹਿਣ ਦਿੰਦੇ ਟੰਗ ਟਵਿਸਟਰ ਹੈ ਨਾ।
ਨਹੀਂ, ਤੁਸੀਂ ਲਿਆਂਦੇ ਨੇ ਪਿਆਂਦੇ ਮੈਂ ਖਾ ਸਕਦੀ ਹਾਂ।
ਉਹ ਫਿਰ ਠੀਕ ਆ, ਉਹ ਤੁਹਾਨੂੰ ਹੈ ਨਾ ਟੰਗ ਟਵਿਸਟਰ ਚੈਲੰਜ ਪੂਰਾ ਕਰਨਾ ਪੈਣਾ ਆ। ਜੇ ਤੁਸੀਂ ਕਰ ਲਿਆ ਤਾਂ ਫਿਰ ਠੀਕ ਆ ਜੀ, ਉਹਦੇ ਹੀ ਸਪਰਿੰਗ ਰੋਲ, ਠੀਕ ਆ, ਜਿਹੜਾ ਜਿੱਤ ਗਿਆ। ਓਕੇ ਕਰੂੰਗੇ ਪੂਰਾ?
ਠੀਕ, ਦੇਖਦੇ ਆ, ਹੋ ਗਿਆ ਤਾਂ।
ਠੀਕ ਆ ਜੀ, ਤੁਸੀਂ ਭਾਜੀ ਕਰ ਦੋਗੇ?
ਕਰ ਦਿੰਦੇ ਆ।
ਮੈਂ ਤਾਂ ਉੱਥੇ ਖਾਣ ਨੂੰ ਜੋ ਮਰਜ਼ੀ ਦੇ ਦੋ, ਕਰ ਲਾਂਗੇ ਕਰ ਲਾਂਗੇ ਕਰ ਦਿੰਦਾ।
ਹੁਣ ਸੁਣ ਤਾਂ ਲਓ ਵੀ ਕਹਿਣਾ ਕੀ ਆ, ਕਹਿਣਾ ਕੀ ਆ
ਕਹਿਣਾ ਤੁਸੀਂ ਦੱਸੋ, ਕਹਿਣਾ ਕੀ ਆ?
ਦੱਸਾਂ? ਇਹਨਾਂ ਨੇ ਬੋਲਣਾ ਪੰਜ ਵਾਰੀ, ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਪੋਟੀ ਜਾ ਕੇ ਰੋਟੀ ਖਾਓ। ਠੀਕ ਆ? ਕੀ ਕਹਿਣਾ?
ਖਾਣ ਵਾਲੀ ਚੀਜ਼ ਨੂੰ ਦੇਖੋ ਜੀ ਕਿੱਦਾਂ ਲੱਗੇ ਹੋ ਕਹਿਣਾ।
ਰੋ ਕਿਉਂਕਿ ਤੁਹਾਡਾ ਕੰਮ ਹੀ ਇਹ ਆ, ਤੁਸੀਂ ਖਾ ਕੇ ਤਾਂ ਮੁੜ ਕੇ ਬਾਥਰੂਮ ਵਾਲੇ ਟੋਇਲਟਾਂ 'ਚ ਭੱਜ ਜਾਂਦੇ ਆ, ਇਸ ਕਰਕੇ ਤਾਂ ਤੁਹਾਡੇ ਲਈ ਮੈਂ ਟੰਗ ਟਵਿਸਟਰ ਇਹ ਸੋਚ ਕੇ ਰੱਖਿਆ ਹੈਗਾ। ਠੀਕ ਆ, ਫੜਾ ਦੇ ਮੈਨੂੰ। ਨਿਮਰ ਨੂੰ ਤਾਂ ਮੈਨੂੰ ਲੱਗਦਾ ਸੰਗ ਆ ਗਈ ਹੈ ਨਾ ਨਿਮਰ। ਚੱਲ ਇਹ ਸ਼ੁ- ਸ਼ੁਰੂਆਤ ਕਿੱਥੋਂ ਕਰੀਏ?
ਨਹੀਂ ਮੈਂ ਸੌ
ਸਿੰਮੀ ਦਾ, ਸਿੰਮੀ
ਨਿਮਰ ਤੋਂ? ਚਲੋ ਠੀਕ ਆ ਜੀ, ਨਿਮਰ ਤੋਂ ਕਰਦੇ ਸ਼ੁਰੂਆਤ। ਨਿਮਰ, ਨਿਮਰ ਸਮਝ ਲੱਗ ਗਈ।
ਭਰਾਵਾ ਤੋਂ ਕਰੋ।
ਕਿੱਥੋਂ ਕਿੱਥੋਂ
ਤੇ ਤੋਂ ਕਰਦੇ ਆ।
ਕੈਮਰਾ ਤੇਰੇ ਵੱਲ ਹੀ ਆ।
ਕਰਨੀ ਸ਼ੁਰੂਆਤ?
ਇਹ ਤੋਂ ਇਹ ਤੋਂ ਤੇ ਤੋਂ
ਤੇ ਤੋਂ ਚੱਲ ਚੁੱਪ ਕਰਕੇ।
ਲੈ
ਤੂੰ ਖਾਣੇ ਨਾ ਜਾਣਾ।
ਮੈਂ ਨੀ ਕਰਦਾ।
ਮੈਂ ਨਹੀਂ, ਮੈਂ ਵੀ ਨਹੀਂ ਕਰਨਾ, ਇਹ ਤਾਂ ਕਰਾਓ ਪਹਿਲਾਂ।
ਪਹਿਲਾਂ ਉਹਨੂੰ ਕਹੋ, ਫੇਰ ਥੋੜਾ ਜਿਹਾ
ਚੱਲ ਸਿਮੀ, ਪਹਿਲਾਂ ਤੂੰ ਬੋਲ ਦੇ।
ਆ ਨਹੀਂ,
ਆਈਡੀਆ ਜਿਹਾ ਹੋ ਜਾਂਦਾ ਬੋਲਣ ਦਾ।
ਇੱਧਰ ਆ ਜਾ, ਪਿੱਛੇ ਲਾਈਟ ਪੈਂਦੀ ਨਾਲੇ।
ਇਹਦਾ ਬੰਦੇ ਨੂੰ ਚਾਰ ਪੰਜ ਵਾਰੀ ਪ੍ਰੈਕਟਿਸ ਕਰਨ ਨੂੰ ਵੀ ਦੇਈਦਾ ਹੁੰਦਾ ਟਾਈਮ।
ਏਦਾਂ ਥੋੜੀ ਉਹ ਉਹ ਟੰਗ ਟਵਿਸਟਰ ਚੈਲੰਜ ਕਾਹਦਾ ਹੋਇਆ ਜਿਹੜੀ ਚਾਰ ਪੰਜ ਵਾਰੀ ਪ੍ਰੈਕਟਿਸ ਹੀ ਕਰ ਲਈ।
ਕਿੰਨੀ ਵਾਰ ਬੋਲਣਾ?
ਚੱਲ ਪੰਜ ਪੰਜ ਵਾਰੀ ਬੋਲ ਦੋ, ਪੰਜ ਵਾਰੀ।
ਮੈਂ ਜੇ ਤਾਂ ਮੈਂ ਬੋਲਦਾ, ਮੇਰਾ ਸੌ ਵਾਲੀ ਡੇਅਰੀ ਮਿਲਕ ਚਾਕਲੇਟ ਮਿਲਣੀ।
ਤੇ ਆ ਸਾਰੇ ਮੇਰੇ।
ਚਲੋ ਠੀਕ ਆ, ਆ ਤੇਰੇ ਸਪਰਿੰਗ ਰੋਲ।
ਹਾਂਜੀ
ਜੇ ਤੂੰ ਜਿੱਤ ਗਿਆ ਤਾਂ ਤੂੰ ਸਪਰਿੰਗ ਰੋਲ ਨਹੀਂ ਖਾਣੇ ਹਨਾ? ਕੀ ਖਾਣਾ?
ਹਾਂਜੀ, ਸੌ ਵਾਲੀ ਡੇਅਰੀ ਮਿਲਕ ਪੱਕਾ ਹੈ ਨਾ?
ਸੌ ਵਾਲੀ ਚਾਕਲੇਟ। ਚੱਲ ਠੀਕ ਆ, ਪੰਜ ਵਾਰੀ। ਹਾਂ, ਸਿਮੀ ਨੂੰ ਟੈਨਸ਼ਨ ਪੈ ਗਈ ਆ ਹਨਾ।
ਮੈਂ ਜੇ ਨਾ ਵੀ ਮੈਂ ਬਲੌਗ ਬਣਾ ਲੈਣਾ, ਦੇਖ ਲਿਓ।
ਚੱਲ ਠੀਕ ਆ, ਕੋਈ ਗੱਲ ਨੀ, ਮਾੜਾ ਜਿਹਾ ਪੱਖਾ ਆਫ ਕਰ ਲਵਾਂ, ਵਿੱਚ ਆਵਾਜ਼ ਹੀ ਆਉਣੀ ਆ।
ਨਹੀਂ, ਮੈਂ ਬੋਲਣ ਲੱਗੀ ਆ।
ਰੁਕ ਜਾ ਦੋ ਮਿੰਟ, ਮਾੜਾ ਜਿਹਾ ਪੱਖਾ ਆਫ ਕਰ ਲਵਾਂ। ਚੱਲ, ਕਿਉਂਕਿ ਮੈਂ ਕਿਹਾ ਤੇਰੀ ਆਵਾਜ਼ ਸਾਨੂੰ ਕਲੀਅਰ ਸੁਣੂਗੀ, ਫਿਰ ਪੱਖੇ ਦੇ ਵਿੱਚ ਰੌਲਾ ਨਾ ਆਊਗਾ।
ਦਾਦੀ ਵੀ ਤਾਂ ਪੁੱਛੋ ਪਹਿਲਾਂ, ਦਾਦੀ ਮੰਮੀ ਤੋਂ।
ਦਾਦੀ ਮੰਮੀ ਨੂੰ ਬਾਅਦ ਚ ਹੀ ਐਂਡ ਤੇ।
ਨਹੀਂ, ਤੁਸੀਂ ਛੇਤੀ ਕਰ ਦੋ ਪਹਿਲਾਂ, ਮੇਰਾ ਕੰਮ ਨਿਬੇੜ ਲਓ।
ਦਾਦੀ ਮੰਮੀ ਨੇ ਦਾਦੀ ਮੰਮੀ ਨੇ ਪਤਾ ਨਹੀਂ ਕੀ ਕੀ ਕਿੱਧਰ ਕਿੱਧਰ ਚਲ ਜਾਣਾ।
ਇਹਨਾਂ ਨੇ ਲੜ ਪੈਣਾ ਬਸ ਇੱਦਾਂ ਹੀ।
ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ। ਰੋਟੀ ਖਾ
ਕਿੱਦਾਂ ਕਿੱਦਾਂ ਮੰਮੀ? ਚੁੱਪ ਚੁੱਪ, ਸਾਨੂੰ ਪਹਿਲਾਂ ਸੁਣ ਲੈਣ ਦੋ।
ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ।
ਹਾਂ, ਏਦਾਂ ਇਹ ਥੋੜੀ ਰੁਕਣਾ ਥੋੜੀ ਹੁੰਦਾ, ਲਗਾਤਾਰ ਬੋਲਣਾ ਹੁੰਦਾ ਵੀ।
ਦੁਬਾਰਾ ਦੁਬਾਰਾ। ਇੱਕ ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ। ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ। ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ। ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ।
ਕੋਟੀ ਜਾ ਕੇ
ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ।
ਆ ਕੋਟੀ ਖਾ ਕੇ ਕਹਿੰਦੀ ਆ।
ਹਾਂ, ਐਵੇਂ ਹੀ ਉਹ ਐਵੇਂ ਰੋਟੀ ਖਾ ਕੇ ਕਿਹਾ ਇਹਨੇ।
ਚੱਲ ਪੋਟੀ ਹੋ ਗਿਆ, ਚੱਲ।
ਐਵੇਂ ਹੀ ਉਹ ਕਹਿੰਦੇ ਇਹ ਕਿ ਕਹਿੰਦੀ ਰੋਟੀ ਖਾ ਕੇ ਪੋਟੀ ਜਾਓ, ਕੋਟੀ ਖਾ ਕੇ ਰੋਟੀ ਜਾਓ।
ਲੈ ਲੋ, ਐਵੇਂ ਹੀ ਉਹ ਐਵੇਂ ਹੀ।
ਇਹਨੇ ਏਦਾਂ ਕਿਹਾ, ਦੇਖ ਲਿਓ ਭਾਵੇਂ ਸੁਣ ਲੈ ਦੁਬਾਰੇ ਦੇਖ ਲਿਓ।
ਹੌਲੀ ਹੌਲੀ ਬੋਲੋ ਨਾ, ਸਾਹ ਲੈ ਕੇ।
ਹਾਂ, ਸਾਹ ਲੈ ਕੇ ਨਹੀਂ ਬੋਲਣਾ ਹੁੰਦਾ, ਇੱਕੋ ਹੀ ਸਾਹ ਚ ਬੋਲਣਾ ਹੁੰਦਾ।
ਉਹ ਇੱਧਰ ਉਹ ਦੇਖ ਬਾਹਰ ਕੁੜੀ ਨੂੰ
ਹਾਂ, ਮੰਮੀ ਇੱਧਰ ਸਾਡੇ ਨਾ ਹਰਮਨ ਦੇ ਵਲੌਗ ਲੱਗੀ ਆ ਦੇਖਣ, ਮੰਮੀ ਦੇ ਆ ਫੇਵਰੇਟ ਵਲੌਗਰ ਆ ਵੀ। ਆ ਦਾਦੀ ਦਾ ਇਹਨਾਂ ਦੀ ਫੇਵਰੇਟ ਆ, ਤੇ ਦਾਦੀ ਇਹਨਾਂ ਦੀ ਬਰਫ਼ 'ਚ ਖੇਡਦੀ ਆ।
ਬਾਗ ਮਾਰਦੀ ਆ, ਕੁੜੀ ਦੇ ਮਾਰਦੀ, ਮੁੰਡੇ ਦੇ ਮਾਰਦੀ।
ਆਹੋ। ਚਲੋ ਹੁਣ ਭਾਜੀ ਤੁਹਾਡੀ ਵਾਰੀ।
ਨਹੀਂ ਨਹੀਂ ਸਹੀ ਬੋਲਿਆ।
ਉਹਨੇ ਸਹੀ ਬੋਲਿਆ।
ਜੇ ਮੈਂ ਵੀ ਸਹੀ ਬੋਲਿਆ ਫੇਰ
ਫੇਰ ਬਸ ਠੀਕ ਆ ਫੇ।
ਤੇ ਫਿਰ ਬਸ ਜਿੱਤ ਗਿਆ ਤੂੰ।
ਹਾਂ
ਫੇਰ ਉਹਨੂੰ ਉਹ ਮਿਲ ਜਾਣਾ, ਮੈਨੂੰ ਉਹ ਚਾਕਲੇਟ ਮਿਲ ਜਾਣਾ।
ਹਾਂ, ਫੇ ਦੋਨਾਂ ਨੂੰ ਫੇਰ ਸਾਨੂੰ ਇੱਕ ਜਿਹਾ ਰੱਖਣਾ ਪੈਣਾ। ਤੂੰ ਫੇ ਜਿਹੜੀ ਚੀਜ਼ ਤੂੰ ਕਹੂੰਗਾ ਤੈਨੂੰ ਉਹ ਮਿਲ ਜੂਗੀ।
ਛੇਤੀ, ਟਾਈਮ ਹੈ ਨਹੀਂ, ਸਪਰਿੰਗ ਰੋਲ ਠੰਡੇ ਹੁੰਦੇ ਪਏ ਆ।
ਆਹੋ।
ਖਾ ਲਾ ਤੂੰ, ਤੂੰ ਤਾਂ ਜਿੱਤ ਗਈ ਆ।
ਥੱਥਾ ਜਿਹਾ ਤੂੰ ਆ, ਦੇਖੀ ਹੁਣ ਕੌਣ ਥੱਥਾ ਨਿਕਲਦਾ। ਬੋਲ ਬੋਲ, ਚੱਲ।
ਤਾਂ ਵਹੀ ਆ। ਡਾੜੇ ਨੂੰ ਲਾਰਾ
ਖਾਊਂਗਾ।
ਕਿਉਂ ਬੋਲਦੀ?
ਚਲੋ ਸ਼ੁਰੂ ਕਰੋ, ਇੰਨਾ ਟਾਈਮ ਨਹੀਂ ਹੈਗਾ ਸਾਡੇ ਕੋਲ।
ਹਸਾ ਯਾਰ, ਮੈਂ ਕੀ ਬੋਲਣਾ ਹੈ?
ਚੱਲ
ਤੈਨੂੰ ਅਸੀਂ ਇੰਨੀ ਵਾਰ ਦੱਸ ਦਿੱਤਾ, ਸਿੰਮੀ ਨੇ ਪੰਜ ਛੇ ਵਾਰੀ ਬੋਲ ਦਿੱਤਾ। ਲੈ।
ਇਹ ਗੱਲ ਤਾਂ ਬੋਲ ਗਈ।
ਹਾਂ ਹਾਂ, ਚੱਲ। ਆਪਣੇ ਵਾਰੀ ਦੇਖ ਕਿਦਾਂ ਹੁਣ ਦੰਦ ਕੱਢਦਾ ਆ।
ਇਹ
ਚੱਲ।
ਚੱਲ।
ਯਾਰ ਗੱਲ ਤਾਂ ਬੋਲਦਾ ਹਾਸਾ ਹੀ ਆਈ ਜਾਂਦਾ ਹੁਣ।
ਨਿਮਰ ਅੱਜ ਬੜਾ ਗੋਰਾ ਜਿਹਾ ਲੱਗੀ ਜਾਂਦਾ ਮੈਨੂੰ, ਪਤਾ ਨਹੀਂ ਕੀ ਚੱਕਰ ਆ।
ਮੰਨਣਾ ਨਹੀਂ ਕਿਸੇ ਨੇ।
ਇੰਨਾ ਗੋਰਾ ਹੈ ਨਹੀਂ ਕਿ ਇਹ ਇਹ ਤਾਂ ਚੇਤਾ ਹੀ ਲੱਗ ਪਿਆ ਕਰਨ ਪਹਿਲਾਂ।
ਚੱਲ
ਚਲੋ ਗਿਣੀ ਜਾਇਓ ਮਾੜਾ ਜਿਹਾ।
ਚੱਲ, ਛੇਤੀ ਕਰ।
ਸਿੰਮੀ ਚੱਲ ਤੂੰ ਗਿਣੀ।
ਨਹੀਂ, ਇਹ ਇਹਨੂੰ ਕਾਊਂਟਿੰਗ ਨਹੀਂ ਆਉਂਦੀ।
ਅੱਛਾ ਨਹੀਂ, ਤੂੰ ਮੇਰੇ ਵੱਲ ਨਾ ਦੇਖੀ, ਤੂੰ ਮੇਰੇ ਵੱਲ ਨਾ।
ਆਹਾ
ਡਰਾਮੇ ਕਰਦਾ ਹੋਣ ਨਹੀਂ ਕਰ।
ਆਹਾ,
ਇੱਧਰ ਨਾ ਮਾਰ।
ਚੱਲ।
ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ। ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ। ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ। ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ।
ਉਹ ਚਾਰ ਵਾਰੀ ਬੋਲਿਆ।
ਰੋਟੀ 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 ਖਾ ਕੇ ਪੋਟੀ ਜਾਓ, ਪੋ- ਪੋਟੀ ਜਾ ਕੇ ਰੋਟੀ ਖਾਓ।
ਪਹਿਲੇ ਹੀ ਨਹੀਂ ਹੋਇਆ, ਪਹਿਲੇ ਹੀ ਨਹੀਂ ਹੋਇਆ, ਪਹਿਲੇ ਹੀ ਨਹੀਂ ਹੋਇਆ। ਇਹ ਰੋਕ ਗਿਆ ਵਿੱਚ, ਰੋਕ ਗਿਆ ਵਿੱਚ।
ਦੋ ਵਾਰੀ ਹੋਰ ਬੋਲ ਜਿਹੜਾ ਰੁਕਿਆ।
ਹਾਂ, ਲਗਾਤਾਰ ਤਿੰਨ ਵਾਰੀ ਬੋਲ
ਚੱਲ। ਆਹਾ,
ਪਹਿਲਾਂ ਮੈਂ ਲਾਣਾ, ਚੁੱਪ ਕਰ।
ਲਗਾਤਾਰ,
ਚੱਲ।
ਹਾਂ।
ਵਿੱਚ ਰੁਕਣਾ ਨਹੀਂ ਚਾਹੀਦਾ।
ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ। ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ।
ਰੋਟੀ ਖਾ ਕੇ।
ਉਹ ਜਾ ਯਾਰ, ਆ ਵਿੱਚ ਬ- ਦੋ ਵਾਰ ਹੋ ਗਿਆ ਨਾ ਮੈਂ।
ਇੱਕ ਵਾਰੀ ਹੋਰ।
ਲੈ,
ਇੱਕ ਵਾਰੀ ਹੋਰ ਚੱਲ।
ਚੱਲ। ਇਹ ਦੇਖਿਆ ਉੱਧਰ ਗੱਲ ਲੱਗੀ ਬੰਦੇ ਆਈ ਆ।
ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ।
ਲੱਗਾ ਨਹੀਂ ਸੱਚੀ ਲੱਗਾ ਨਹੀਂ।
ਰੁਕ ਗਿਆ ਸੀ ਵਿੱਚ, ਬ੍ਰੇਕ ਲੱਗਣ ਲੱਗੀ ਸੀਗੀ ਹੈ ਨਾ, ਕੁਝ ਕਹਿ ਹੋਣ ਲੱਗਾ ਸੀ, ਪਰ ਇਹ ਆ ਵੀ ਮੁੰਡਾ ਬਚਾ ਕਰ ਗਿਆ ਅੱਧਾ
ਚਲੋ
ਚਲੋ ਜਾਓ, ਮੈਂ ਖਾਵਾਂ ਆਪਣੇ।
ਹੈਨਾ। ਠੀਕ ਆ, ਜਿੱਤ ਗਏ ਵੀ ਦੋਨੋਂ ਜਾਣੇ, ਦੋਨਾਂ ਨੇ ਸਹੀ ਬੋਲਿਆ। ਮੰਮੀ ਤੁਸੀਂ
ਬਸ ਕਿ ਠੀਕ ਆ ਤੂੰ।
ਤੁਸੀਂ ਬੋਲੋਗੇ ਮੰਮੀ, ਤੁਹਾਡੀ ਖੁਆਇਸ਼ ਵੀ ਅਸੀਂ ਪੂਰੀ ਕਰ ਦੇਣੀ, ਜੋ ਕਹੋਗੇ ਉਹੀ ਮਿਲੂਗਾ।
ਲੈ ਮੇਰਾ ਹੈ ਨੀ ਦੰਦ ਮੈਂ ਲਾਉਣੇ ਆ।
ਲੈ ਮੰਮੀ ਕਹਿੰਦੀ ਦੰਦ ਮੈਂ ਲਾਉਣੇ ਆ, ਮੇਰੇ ਤੋਂ ਬੋਲ ਨਹੀਂ ਹੋਣਾ। ਬੋਲੂਗੇ?
ਚੱਲ ਬੋਲ ਲੈਨੀ ਆ।
ਹਾਂ ਚੱਲ ਨਿਮਰ ਆ, ਮੰਮੀ ਸਿਖਾ ਹੁਣ ਕੀ ਬੋਲਣਾ, ਦਾਦੀ ਮੰਮਾ ਨੂੰ ਸਿਖਾਓ।
ਆ ਜਾ ਬੋਲੀ।
ਨਿਮਰ ਕੀ?
ਨਾ ਰੋਹੀ ਦੱਸ, ਮੈਂ ਨਹੀਂ ਕਹਿਣਾ ਪਰ
ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ।
ਹਾਂਜੀ ਹਾਂਜੀ
ਇਹ ਰੋਟੀ ਖਾ ਕੇ ਪੋਟੀ ਜਾਓ,
ਅਰੇ
ਹਾਂਜੀ।
ਰੋਟੀ ਪੋਟੀ ਜਾ ਕੇ ਫੇਰ ਰੋਟੀ
ਮੰਮੀ ਕਹਿੰਦੀ ਪੜ
ਪੋਟੀ
ਇੱਧਰ ਹੁਣ ਆਇਆ ਮਾੜੀ ਜਿਹੀ।
ਆ ਬੰਦ ਕਰੀ ਪੱਖਾ, ਨਿਮਰ ਬੰਦ ਕਰੀ।
ਪੋਟੀ ਖਾ ਕੇ ਰੋਟੀ ਖਾਓ।
ਪੋਟੀ ਖਾ ਕੇ ਰੋਟੀ ਖਾ।
ਮੈਂ ਪੋਟੀ ਜਾ ਕੇ ਮੈਂ ਰੋਟੀ ਖਾਓ।
ਐ ਨਹੀਂ ਨਹੀਂ ਨਹੀਂ
ਹਾਂ,
ਫਿਰ ਪਹਿਲਾਂ ਕੀ ਕਿਹਾ ਮੰਮੀ ਕਹਿੰਦੀ ਪੋਟੀ ਜਾ ਕੇ ਫਿਰ ਉੱਠ ਕੇ ਆ ਜਾਓ। ਮੰਮੀ ਨੇ ਇਹ ਕਿਹਾ ਹਨਾ। ਚੱਲ ਚਲੋ ਹਾਂ ਕੋਈ ਗੱਲ ਨੀ,
ਚੱਲ ਮੈਂ
ਨਹੀਂ ਨਹੀਂ, ਪੋਟੀ ਖਾ ਕੇ ਰੋਟੀ ਖਾਓ,
ਗਲਤੀ ਮਲਤੀ ਮਾਫ। ਫੇ ਅੱਗੇ ਮੰਮੀ ਹੋਰ
ਹੁਣ ਕਿੱਦਾਂ ਗਿਆ ਮੈਂ?
ਇਹ ਕਹਿਣਾ ਤੁਸੀਂ
ਇਹੀ ਕਹਿਣਾ।
ਪੋਟੀ ਜਾ, ਹਾਂ, ਰੋਟੀ ਖਾ ਕੇ ਪੋਟੀ ਜਾਓ, ਪੋਟੀ ਜਾ ਕੇ ਰੋਟੀ ਖਾਓ।
ਰੋਟੀ ਖਾ ਕੇ। ਹਾਂ ਹਾਂਜੀ। ਕਿਤੇ ਪੋਤੀ ਨਹੀਂ ਕਹਿੰਦੀ ਆਪਣੀ, ਮੇਰੀ ਪੋਤੀ।
ਪੋਟੀ ਕਹਿੰਦੇ ਹੋ,
ਹਾਂ।
ਇਹ ਪੋ- ਰੋਟੀ ਖਾ ਕੇ ਪੋਟੀ ਜਾਓ, ਪੋਟੀ ਖਾ ਕੇ ਰੋਟੀ ਖਾਓ।
ਹਾਂ।
ਪੋਟੀ ਖਾ ਕੇ।
ਨਿਮਰ ਨਿਮਰ ਕੀ ਕਹਿੰਦੀ ਮੰਮੀ?
ਚਲੋ ਚਲੋ ਵੀ
ਰੋਟੀ ਖਾ ਕੇ ਮੈਂ ਤੈਨੂੰ ਮੈਂ
ਮੰਮੀ ਨੇ ਸਾਰਾ ਕੁਝ ਖਿਲਾਤਾ। ਚੱਲ ਮੰਮੀ ਦੀ ਖੁਆਇਸ਼ ਪੂਰੀ ਕਰ ਦੇਣੀ। ਮੰਮੀ ਕੀ ਖਾਣਾ ਤੁਸੀਂ ਇਹ ਦੱਸੋ ਹੁਣ, ਤੁਸੀਂ ਇਹ ਦੱਸੋ।
ਮੈਨੂੰ ਜੋ ਮਰਜ਼ੀ ਹੈ ਉਹਨਾਂ ਦਾ ਉਹਨਾਂ ਨੇ ਤੇਰੇ ਨਿਆਣੇ ਦਾ ਉਹਨਾਂ ਦੇ।
ਚੱਲ ਦੋ ਹੀ ਜਾਣੇ ਤੁਸੀਂ ਜੋ ਤੁਹਾਨੂੰ ਮਿਲਣਾ, ਦੋ ਹੀ ਜਾਣੇ ਆਪਣਾ ਅੱਧਾ ਅੱਧਾ ਹਿੱਸਾ ਇੱਥੇ ਮੰਮੀ ਨੂੰ ਦਓਗੇ ਤੁਸੀਂ, ਠੀਕ ਆ?
ਚਲੋ ਲਿਆਓ ਪੈਸੇ, ਮੈਂ ਲੈ ਕੇ ਆਉਣਾ।
ਓਕੇ ਸਹੀ ਆ, ਚਲੋ ਠੀਕ ਆ ਜੀ। ਲਓ ਜੀ ਦੋਨਾਂ ਨੇ ਸਹੀ ਬੋਲਿਆ, ਨਿਮਨ ਤੇ ਸਿੰਮੀ ਨੇ ਵੀ, ਤਾਂ ਮੰਮੀ ਨੇ ਵੀ। ਮੈਨੂੰ ਲੱਗਦਾ ਤਿੰਨ ਵਾਰੀ ਤਾਂ ਮੰਮੀ ਨੇ ਸਹੀ ਬੋਲਿਆ ਨਾ।
ਮੇਰੇ ਤੋਂ ਕਿੰਨੀ ਵਾਰ ਬੁਲਾਇਆ ਤੁਸੀਂ?
ਉਹ ਸਹੀ ਸੂਈ ਨੇ ਬੋਲਿਆ,
ਪੰਜ। ਮੇਰੇ ਤੋਂ
ਸਾਨੂੰ ਨਹੀਂ ਪਤਾ
ਦੋ ਵਾਰੀ।
ਮੇਰੇ ਖਿਆਲ ਦੋ।
ਦੁਪੱਟਾ ਲਾਓ ਮੰਮੀ, ਦੁਪੱਟਾ ਲਾਓ।
ਲੱਗਾ ਵੀ ਇੱਥੇ ਹੋਇਆ ਆ। ਮੈਂ ਬਕਾਇਦਾ ਮੈਂ
ਮੇਰੇ ਤੋਂ ਅੱਠ ਅੱਠ ਵਾਰੀ ਬੁਲਾਇਆ ਤੁਸੀਂ।
ਉਹ ਤਾਂ ਫਿਰ ਤੂੰ ਬ੍ਰੇਕਾਂ ਲਾਉਂਦਾ ਸੀਗਾ ਤਾਂ ਕਰਕੇ ਤੈਨੂੰ ਅੱਠ ਵਾਰੀ ਬੁਲਾਇਆ ਸੀ। ਤੇ ਨਿਮਰ ਨੇ ਨਿਮਰ ਨੇ ਇੱਕੋ ਸਾਢੇ ਅਹ ਸਿੰਮੀ ਨੇ ਨਾ ਇੱਕ ਸਾਹ ਚ ਸਹੀ ਬੋਲਿਆ।
ਲੈ ਵੀ ਇਹ ਵੀ ਇੱਕ ਸਾਥ ਚ ਸਹੀ ਬੋਲਿਆ।
ਹਾਂ
ਉਹ
ਚੱਲ ਇਹ ਤਾਂ ਕਦੀ ਮੈਂ ਕਹਿਣਾ ਹੀ ਨਹੀਂ।
ਮੰਮੀ
ਇੱਧਰ ਇਹਨਾਂ ਨੂੰ ਪੁੱਛ ਲਓ ਕਮੈਂਟ ਕਿ ਕਿਹਨੇ ਜ਼ਿਆਦਾ ਸਹੀ ਬੋਲਿਆ, ਉਹਨੇ ਸਹੀ ਬੋਲਿਆ ਕਿ ਮੈਂ ਸਹੀ ਬੋਲਿਆ।
ਸਿੰਮੀ ਨੇ ਸਹੀ ਬੋਲਿਆ ਵੀ ਸਾਰੇ ਜਣੇ ਦੱਸਿਓ, ਸਿੰਮੀ ਨੇ ਸਹੀ ਬੋਲਿਆ ਹਨਾ?
ਦੇਖੋ ਸਾਰੇ ਜਣੇ ਮੇਰੀ ਸਾਈਡ ਬੋਲਦੇ।
ਸਿੰਮੀ ਨੇ ਸਹੀ ਬੋਲਿਆ, ਨਿਮਰ ਵਿੱਚ ਬ੍ਰੇਕਾਂ ਲਾਉਂਦਾ ਸੀ। ਮੰਮੀ ਚਲੋ ਸਿਆਣੇ ਆ, ਮੰਮੀ ਕਹਿੰਦੇ ਪੋਟੀ ਜਾ ਕੇ ਫਿਰ ਉੱਠ ਕੇ ਆ ਜਾਇਆ ਕਰੋ।
ਐਵੇਂ ਕਿੱਥੇ ਬ੍ਰੇਕ ਲਾਈ?
ਨਹੀਂ, ਪੋਟੀ ਜਾ ਕੇ ਫੇਰ ਰੋਟੀ ਖਾਓਗੇ।
ਆਹੋ ਨਹੀਂ ਮੰਮੀ ਕਹਿੰਦੀ ਫੇਰ ਉੱਠਿਆ ਉਹ, ਪਤਾ ਨਹੀਂ ਇੱਦਾਂ ਹੀ ਕਹਿ ਰਿਹਾ ਮੰਮੀ, ਫੇਰ ਆ ਕੇ
ਨਹੀਂ, ਫੇਰ ਰੋਟੀ ਖਾਓ ਕਹਿੰਦੇ।
ਰੋਟੀ ਆਹੋ ਆ ਕੇ ਗਿਆ ਹੋ ਗਿਆ ਨਾ।
ਰੋਟੀ ਖਾਓ। ਹਾਂ ਹਾਂ ਆ ਕੇ ਮੰਮੀ ਕਹਿੰਦੀ ਪੋਟੀ ਜਾ ਕੇ ਫੇਰ ਆ ਕੇ ਰੋਟੀ ਖਾਓ।
ਚਲੋ ਠੀਕ ਆ ਜੀ, ਸਾਰੇ ਜਣੇ ਦੱਸਿਓ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਾ ਤੇ ਕੌਣ ਜਿੱਤਿਆ, ਸਹੀ ਕਿੰਨੇ ਬੋਲਿਆ, ਸਿੰਮੀ ਨੇ ਕਿ ਨਿਮਨ ਨੇ? ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ। ਤਾਂ ਅੱਗੇ ਤੋਂ ਵੀ ਤੁਹਾਡੇ ਆਪ- ਤੁਹਾਡੇ ਲਈ ਆਪਾਂ ਇਦਾਂ ਦੇ ਫਨੀ ਫਨੀ ਵਲੌਗ ਲੈ ਕੇ ਆਵਾਂਗੇ, ਤੇ ਸਾਰੇ ਜਣੇ ਲਾਈਕ ਕਮੈਂਟ ਜਰੂਰ ਕਰਿਓ।
ਤੇ ਵੀ ਵਲੌਗ ਫਨੀ ਸੀਗਾ, ਹੱਸੋ ਹੱਸੋ।
ਠੀਕ ਆ ਜੀ, ਓਕੇ ਜੀ, ਬਾਏ ਬਾਏ। ਫਨੀ ਸੀ ਤੁਹਾਡੇ ਲਈ, ਤੁਸੀਂ ਨਹੀਂ ਫਨੀ ਕੀਤਾ, ਮੰਮੀ ਨੇ ਫਨੀ ਕਰ ਦਿੱਤਾ ਵਲੌਗ ਨੂੰ। ਤੁਸੀਂ ਤਾਂ ਐਵੇਂ ਬੋਰਿੰਗ ਬੰਦੇ ਇਹ।
ਚਲੋ ਛੇਤੀ ਛੇਤੀ।
ਆਹੀ ਚਲੋ ਠੀਕ ਆ ਜੀ, ਆਪਾਂ ਇਹਨਾਂ ਨੂੰ ਦੇ ਦਈਏ ਹੁਣ
ਸਾਡੀ ਦਾਦੀ ਨੂੰ ਫਨੀ ਆ।
ਉਹਦੇ ਖਾਣ ਨੂੰ ਬਹਿ ਕੇ ਦੇ ਦੇ।
ਖਾਣ ਪੀਣ ਨੂੰ। ਹਾਂ, ਖਾਣ ਨੂੰ ਬਹਿ ਗਏ ਆ ਹੁਣ।
ਏਦਾਂ ਨਹੀਂ ਦਿਖਾਈਦਾ ਹੁੰਦਾ।
ਏਦਾਂ ਏਦਾਂ ਦਿਖਾਈਦਾ ਹੁੰਦਾ।
ਦੇਖ ਵੀ ਲਈਏ ਹੁਣ।
ਮੈਂ ਨਹੀਂ ਖਾਣੀ ਭਰਾਵਾ, ਮੈਂ ਨਹੀਂ ਖਾਣੀ ਹੁੰਨੀ।
ਤਾਂ ਤੂੰ ਤਾਂ ਡਾਈਟ ਤੇ
ਮੇਰੇ ਬਣਦਾ ਨਹੀਂ, ਮੈਂ ਲੱਗਾ ਖਾਣ।
ਇਹ ਨਹੀਂ ਖਾਂਦੀ, ਇਹ ਨਹੀਂ ਖਾਂਦੀ, ਹਲੇ ਇੱਕ ਹੋਰ ਪਲੇਟ ਆਉਣੀ ਆ, ਇਹ ਖਾਂਦੀ ਨਹੀਂ।
ਹਾਂ, ਤੂੰ ਤਾਂ ਡਾਈਟ,
ਮੈਂ ਨਹੀਂ ਖਾਣੀ, ਮੈਂ ਸੱਚੀ ਨਹੀਂ ਖਾਣੀ, ਮੈਂ ਤੈਨੂੰ ਪਾ ਕੇ ਦੇਣ ਲੱਗੀ ਆ।
ਇਹ ਡਾਈਟ ਤੇ।
ਅੱਛਾ, ਆ ਜਾ।
ਹੂੰ।
ਰੋਟੀ ਖਾ ਕੇ ਰੋਟੀ ਖਾਓ।
ਰੋਟੀ ਖਾ ਕੇ ਰੋਟੀ ਖਾ।